ਤੁਸੀਂ ਸੁਣਨਾ ਹੀ ਨਹੀਂ ਚਾਹੁੰਦੇ।
ਰਾਹ ਵੀ ਬੰਦ ਕੀਤਾ, ਗਲੀ ਵੀ ਰੋਕੀ, ਨਹੀਂ ਰੋਕੀ, ਦੱਸ ਦੇ, ਜਵਾਬ ਦੇ ਦੇਵੇ।
ਮੈਂ ਤੁਹਾਨੂੰ ਕਹਿ ਰਿਹਾ ਨਸ਼ੇ ਦੀ ਗੱਲ ਏ।
ਤੁਹਾਡੇ ਕੋਲ ਦੁਕਾਨ ਦਾ ਇੱਕ ਕਬਜ਼ਾ, ਉੱਤੇ ਕੀ ਕਹਿਣਾ ਚਾਹੋਗੇ?
MLA ਸਰਾਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ।
ਇਹ ਦੇਖੋ, ਅੱਜ ਆਮ ਆਦਮੀ ਪਾਰਟੀ ਦੇ ਇੱਕ ਹੋਰ MLA ਨੂੰ ਲੋਕਾਂ ਨੇ ਗੱਡੀ ਸਮੇਤ ਘੇਰ ਲਿਆ। ਇਹ ਗੁਰੂ ਹਰਸਹਾਏ ਹਲਕੇ ਦੇ ਆਮ ਆਦਮੀ ਪਾਰਟੀ ਦੇ MLA ਫੌਜਾ ਸਿੰਘ ਸਰਾਰੀ ਨੇ। ਜਦੋਂ ਇਹ ਮਹਿਮਾ ਪਿੰਡ ਦੇ ਵਿੱਚ ਗਏ ਤਾਂ ਹਰਨੇਕ ਮਹਿਮਾ ਦੀ ਅਗਵਾਈ ਦੇ ਵਿੱਚ ਲੋਕਾਂ ਨੇ ਘੇਰ ਕੇ ਜਦੋਂ MLA ਸਾਹਿਬ ਨੂੰ ਤਿੱਖੇ ਸਵਾਲ ਕੀਤੇ, MLA ਸਾਹਿਬ ਗੱਲ ਨੂੰ ਹੋਰ ਪਾਸੇ ਲੈ ਕੇ ਜਾਣ ਦੀ ਕੋਸ਼ਿਸ਼ ਕਰਨ ਲੱਗੇ, ਤਾਂ ਜਦੋਂ ਲੋਕਾਂ ਨੇ ਕਿਹਾ ਕਿ ਤੁਸੀਂ ਗੱਲ ਘੁਮਾਓ ਨਾ, ਜਵਾਬ ਦਿਓ, ਤਾਂ MLA ਸਾਹਿਬ ਫਿਰ ਇੱਕਦਮ ਗੱਡੀ ਦੇ ਵਿੱਚ ਬੈਠੇ ਤੇ ਉੱਥੋਂ ਚੱਲਦੇ ਬਣੇ। ਵੋਟਾਂ ਦੇ ਵਿੱਚ ਅਜੇ ਡੇਢ ਸਾਲ ਦਾ ਸਮਾਂ ਬਾਕੀ ਹੈ, ਪਰ ਹੁਣੇ ਤੋਂ ਹੀ ਆਮ ਆਦਮੀ ਪਾਰਟੀ ਦੇ MLA ਤੇ ਮੰਤਰੀਆਂ ਨੂੰ ਲੋਕਾਂ ਨੇ ਘੇਰਨਾ ਸ਼ੁਰੂ ਕਰ ਦਿੱਤਾ ਹੋਇਆ। ਪਿਛਲੇ ਦਸ ਪੰਦਰਾਂ ਦਿਨਾਂ ਵਿੱਚ ਹੀ ਆਮ ਆਦਮੀ ਪਾਰਟੀ ਦੇ ਵੀਹ ਦੇ ਕਰੀਬ MLA ਤੇ ਮੰਤਰੀਆਂ ਨੂੰ ਲੋਕਾਂ ਨੇ ਵੱਖ-ਵੱਖ ਜਗ੍ਹਾ ਤੇ ਘੇਰਿਆ, ਤਿੱਖੇ ਸਵਾਲ ਕੀਤੇ ਨੇ। ਆਮ ਆਦਮੀ ਪਾਰਟੀ ਕੋਲ ਹੁਣ ਦੋ ਰਾਹ ਨੇ, ਦੋ ਤਰੀਕੇ ਨੇ। ਪਹਿਲਾ ਰਾਹ ਕਿ ਆਮ ਆਦਮੀ ਪਾਰਟੀ ਲੋਕਾਂ ਦੇ ਸਵਾਲਾਂ ਤੇ ਮਸਲਿਆਂ ਦਾ ਹੱਲ ਲੈ ਕੇ ਆਵੇ, ਤੇ ਦੂਜਾ ਤਰੀਕਾ ਆਮ ਆਦਮੀ ਪਾਰਟੀ ਦੀ ਸਰਕਾਰ ਪੁਲਿਸ ਦੀਆਂ ਡਾਂਗਾਂ ਦੇ ਨਾਲ ਲੋਕਾਂ ਦੀ ਜ਼ੁਬਾਨ ਬੰਦ ਕਰਾਵੇ। ਹੁਣ ਇਹ ਫੈਸਲਾ ਆਮ ਆਦਮੀ ਪਾਰਟੀ ਨੇ ਲੈਣਾ ਕਿ ਉਹਨੇ ਕਿਹੜਾ ਰਾਹ ਤੇ ਕਿਹੜਾ ਤਰੀਕਾ ਅਪਣਾਉਣਾ ਹੈ।
ਸਾਨੂੰ ਚੌਥੀ ਪੀੜ੍ਹੀ ਹੋ ਗਈ, ਤੁਸੀਂ ਸਕੂਲ 'ਚ ਹੀ ਪੜ੍ਹਦੇ ਪਏ ਜੇ। ਇਹ ਤੁਹਾਡੇ ਤੋਂ ਪੜ੍ਹੇ ਨਹੀਂ ਜਾਣਾ। ਮੈਂ ਮੈਂ ਤਾਂ ਤੁਹਾਨੂੰ ਗੱਲ, ਇਹ ਤੁਸੀਂ ਐਜੂਕੇਸ਼ਨ ਵਾਸਤੇ ਗੱਲ ਕਰਨ ਆਏ ਹੋ। ਐਜੂਕੇਸ਼ਨ ਪਾਲਿਸੀ ਦੋ ਹਜ਼ਾਰ ਵੀਹ ਤੁਸੀਂ ਅਪਣਾਈ ਪੰਜਾਬ ਸਰਕਾਰ ਨੇ। ਐਜੂਕੇਸ਼ਨ ਪਾਲਿਸੀ ਦੋ ਹਜ਼ਾਰ ਵੀਹ ਪੰਜਾਬ ਨੂੰ ਛੱਡ ਕੇ ਕਿਸੇ ਸਟੇਟ ਨੇ ਨਹੀਂ ਅਪਣਾਈ।
ਆਪਣਾ ਜਿਹੜਾ ਤੁਹਾਡਾ ਕਬਜ਼ਾ
ਕਿਹੜਾ ਕਾਹਦਾ ਕਬਜ਼ਾ? ਨਹੀਂ, ਮੈਂ ਐਜੂਕੇਸ਼ਨ ਦੀ ਗੱਲ ਕਰਦਾ, ਤੁਸੀਂ ਗਲੀ ਦੇ ਕਬਜ਼ੇ ਦੀ ਗੱਲ ਕਰਦੇ।
ਗਲੀ ਦੇ ਕਬਜ਼ਾ ਕੀਤਾ ਜੀ, ਮੇਰੀ ਗਲੀ ਰੋਕੀ ਬੈਠਾ ਹਰਨੇਕ ਸਿੰਘ ਹੈਗਾ, ਮੇਰਾ ਭਰਾ ਏ।
ਇੱਥੇ ਐ ਕਰੋ, ਆਪਣੀ ਪੁਲਿਸ ਭੇਜੋ, ਜਿਹਨੇ ਕੀਤਾ ਛਡਾ ਲਓ, ਗਲੀ ਦੇ ਕਬਜ਼ੇ ਦੀ ਗੱਲ ਬਾਤ ਨਹੀਂ।
ਗਲੀ ਮੇਰੀ ਰੋਕੀ ਏ, ਰਾਹ ਮੇਰਾ ਬੰਦ ਕੀਤਾ
ਨਹੀਂ, ਤੁਸੀਂ ਸੁਣਨਾ ਹੀ ਨਹੀਂ। ਨਹੀਂ ਜੀ ਨਹੀਂ, ਇੱਥੇ ਸਕੂਲ ਦੀ ਵੋਟਾਂ ਪਈਆਂ ਸੀ, ਇੱਥੇ ਤੁਹਾਂ ਸਾਡੀਆਂ ਵੋਟਾਂ ਇਹਨਾਂ ਨੂੰ ਪਾਈਆਂ ਸੀ, ਇੱਥੋਂ ਵੋਟਾਂ ਦਿੱਤੇ ਨੇ, ਇੱਥੇ ਹੀ ਸਾਡਾ ਹੈ। ਤੁਸੀਂ ਅੱਜ ਆ ਜਾਓ ਸਕੂਲ ਦੇ ਨਹੀਂ। ਮੈਂ ਮੈਂ ਜੀ ਸਕੂਲ ਦੀ ਹੀ ਗੱਲ ਹੈ ਜੀ, ਸਕੂਲ ਦੀ ਹੀ ਗੱਲ, ਸਕੂਲ ਦੀ ਹੀ ਗੱਲ ਹੈ ਜੀ, ਸਕੂਲ ਦੀ ਹੀ ਐਜੂਕੇਸ਼ਨ ਵਾਲਾ ਮੰਦਰ ਇਹਨੂੰ ਕਹਿੰਦੇ, ਐਜੂਕੇਸ਼ਨ ਦੀ ਤਾਂ ਗੱਲ ਹੈ ਸਾਰੀ। ਇਹ ਇਹ ਝੰਡਾ ਹੈ ਜੀ, ਝੰਡਾ ਸਾਡੇ ਲਈ ਸਤਿਕਾਰਯੋਗ ਹੈ। ਝੰਡਾ ਝੰਡੇ ਨਾਲ ਦਾ ਦਫ਼ਤਰ ਆ ਜਾਓ। ਚਲੋ ਬਾਹਰ ਆ ਜਾਓ। ਵੇਖੋ ਜੀ, ਆ ਜਿਹੜੇ ਲੋਕ ਖੜੇ ਹੋਏ ਨੇ, ਕਿਉਂ ਨਹੀਂ ਇਹਨਾਂ ਨੂੰ ਗੱਲ ਸੁਣਨ ਦੇਣਾ ਚਾਹੁੰਦੇ?
ਇੱਥੇ ਕੋਈ ਵੀ ਨਹੀਂ ਖੜਾ ਆਇਆ ਤੇਰੇ ਇਕੱਲੇ ਤੋਂ ਬਗੈਰ।
ਫਿਰ ਤੁਸੀਂ ਐਸਐਚਓ ਸਾਹਿਬ, ਤੁਸੀਂ ਕਿਹਾ ਆ ਜਾਓ ਜੀ, ਆ ਜਾਓ। ਮੁਰਦਾਬਾਦ ਆਈ ਕਿਹਾ, ਤੁਹਾਡਾ ਸਤਿਕਾਰ ਕਰਦੇ ਆ, ਨਹੀਂ ਕਰਦੇ, ਪਰ ਇਹ ਨਹੀਂ ਹੈਗਾ ਗੱਲ ਹੀ ਨਾ ਸੁਣੋ।
ਆਜੋ ਭਾਜੀ, ਗੱਲ ਕਰਾਉਣੇ ਤੁਹਾਡੀ।
ਨਹੀਂ, ਗੱਲ ਆ ਇਹਨਾਂ ਨੂੰ ਵੀ ਤਾਂ ਪਤਾ ਲੱਗੇ ਨਾ ਕੀ ਗੱਲ MLA ਸਾਹਿਬ ਨਾਲ ਹੋਈ ਏ। MLA ਸਾਹਿਬ ਨਸ਼ੇ ਦੀ ਗੱਲ ਕਰਦੇ ਨੇ, ਮੈਂ ਫੜਾਓ ਲੱਖ ਰੁਪਇਆ, ਮੈਂ ਤੁਹਾਨੂੰ ਹੁਣੇ ਲਿਆ ਦਿੰਦਾ, ਅਗਾਮੇ ਵਾਲੇ ਲਿਆ ਦੇਣਾ ਜਾ ਕੇ। ਇਹਨਾਂ ਸੁਣੋ ਤਾਂ ਸਹੀ ਨਾ ਵੀ ਕੌਣ ਵੇਚਦਾ ਏ।
ਬੱਚਿਆਂ ਨੂੰ ਉੱਠਣ ਨਾ ਦਿਓ ਜੀ ਕਿਸੇ ਨੂੰ ਵੀ। ਉਹ ਹਾਲੇ ਪ੍ਰੋਗਰਾਮ ਹੈ, ਉੱਠਿਓ ਨਾ, ਬੈਠੇ ਰਹੋ। ਹੋਰ ਹੈਗਾ ਓਏ, ਬੈਠੋ, ਜਾਣਾ ਨਹੀਂ ਕਿਸੇ ਨੇ।
ਆ ਫੜੀ ਕਾਪੀ, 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 ਕਾਪੀ ਫੜੀ। ਆ ਕਾਪੀ ਫੜੀ ਵੀਰੇ, ਆ ਕਾਪੀ ਫੜੀ।
ਐਮਐਲਏ ਸਾਹਿਬ, ਇੱਥੇ ਸੁਣੋ
ਗ੍ਰਾਮ ਪੰਚਾਇਤ ਮਹਿਮਾ ਅਤੇ ਆਏ ਹੋਏ ਸਾਰੇ ਪਤਵੰਤੇ ਸੱਜਣਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ ਹੋ।
ਇੱਕ ਮਿੰਟ, ਆਹ ਮਾੜਾ ਬੰਦ ਕਰਾਵੀਂ ਯਾਰ, ਉਹਨੂੰ ਆਵਾਜ਼ ਨਹੀਂ ਸਮਝ ਆਉਂਦੀ।
ਤਾਂ ਉਸ ਦੇ ਨਾਲ ਹੀ ਵਿਸ਼ੇਸ਼ ਤੌਰ ਤੇ ਧੰਨਵਾਦ ਸਾਡੇ ਚੇਅਰਮੈਨ ਗੁਰਸੇਵਕ ਸਿੰਘ ਜੀ, ਜਿਨ੍ਹਾਂ ਨੂੰ ਜਦੋਂ ਵੀ ਅਸੀਂ ਯਾਦ ਕਰੀਏ ਤਾਂ ਇਹ ਉਸੇ ਵੇਲੇ ਸਾਡੇ ਕੋਲ ਪਹੁੰਚਦੇ ਨੇ।
ਉਹ ਇਹਨੂੰ ਕਹ ਮਾੜਾ ਆਵਾਜ਼ ਬੰਦ ਕਰੀ ਯਾਰ, ਜਾਂ ਉਹਨੂੰ ਅੱਗੇ ਬੰਦ ਕਰੀ।
ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ।
ਮੈਂ ਤੁਹਾਡੇ ਨਾਲ ਕੋਈ ਐਸੀ ਗੱਲ ਨਹੀਂ ਜਿਹੜੀ ਸਕੂਲ ਦੀ ਮਰਿਆਦਾ ਬਣ।
Thank you ਜੀ ਸਰ।
ਸਾਨੂੰ ਚੌਥੀ ਪੀੜ੍ਹੀ ਹੋ ਗਈ, ਇਸੇ ਸਕੂਲ 'ਚ ਹੀ ਪੜ੍ਹਦੇ ਪਏ ਆ ਜੀ। ਇਹ ਤੁਹਾਡੇ ਤੋਂ ਪੜ੍ਹਿਆ ਹੀ ਨਹੀਂ ਜਾਣਾ। ਮੈਂ ਮੈਂ ਤਾਂ ਤੁਹਾਨੂੰ ਗੱਲ ਇਹ ਤੁਸੀਂ ਐਜੂਕੇਸ਼ਨ ਵਾਸਤੇ ਗੱਲ ਕਰਨ ਆਏ ਨਾ। ਐਜੂਕੇਸ਼ਨ ਪਾਲਿਸੀ ਦੋ ਹਜ਼ਾਰ ਵੀਹ ਤੁਸੀਂ ਅਪਣਾਈ ਹੈ ਪੰਜਾਬ ਸਰਕਾਰ ਨੇ। ਐਜੂਕੇਸ਼ਨ ਪਾਲਿਸੀ ਦੋ ਹਜ਼ਾਰ ਵੀਹ ਪੰਜਾਬ ਨੂੰ ਛੱਡ ਕੇ ਕਿਸੇ ਸਟੇਟ ਨੇ ਨਹੀਂ ਅਪਣਾਈ।
ਆਪਣਾ ਜਿਹੜਾ ਤੁਹਾਡਾ ਕਬਜ਼ਾ ਛੱਡਿਆ ਤੁਸੀਂ?
ਕਿਹੜਾ ਕਾਹਦਾ ਕਬਜ਼ਾ? ਨਹੀਂ, ਮੈਂ ਐਜੂਕੇਸ਼ਨ ਦੀ ਗੱਲ ਕਰਦਾ, ਤੁਸੀਂ ਗਲੀ ਦੇ ਕਬਜ਼ੇ ਦੀ ਗੱਲ ਕਰਦੇ ਪਏ।
ਗਲੀ ਦੇ ਕਬਜ਼ਾ ਕੀਤਾ ਜੀ, ਮੇਰੀ ਗਲੀ ਰੋਕੀ ਬੈਠਾ ਹਰਨੇਕ ਸਿੰਘ ਹੈਗਾ, ਮੇਰਾ ਭਰਾ ਹੈ।
ਇੱਥੇ ਐ ਕਰੋ, ਆਪਦੀ ਪੁਲਿਸ ਭੇਜੋ, ਕਿੰਨੇ ਕੀਤਾ ਛਡਾ ਲਓ।
ਗਲੀ ਮੇਰੀ ਰੋਕੀ ਹੈ, ਰਾਹ ਮੇਰਾ ਬੰਦ ਕੀਤਾ।
ਗਲੀ ਦੇ ਕਬਜ਼ੇ ਦੀ ਗੱਲ ਨਹੀਂ, ਨਹੀਂ ਨਹੀਂ,
ਬੰਦ ਕੀਤਾ, ਗਲੀ ਵੀ ਰੋਕੀ ਹੈ, ਨਹੀਂ ਰੋਕੀ ਦੱਸ ਦੇ, ਜਵਾਬ ਦੇ ਦੇਵੇ।
ਮੈਂ ਤੁਹਾਨੂੰ ਕਹਿ ਰਿਹਾ ਨਸ਼ੇ ਦੀ ਗੱਲ MLA ਸਰਾਰੀ ਮੁਰਦਾਬਾਦ,
ਤੁਹਾਡੇ ਕੋਲ ਦੁਕਾਨ ਦਾ ਇੱਕ ਕਬਜ਼ਾ, ਉੱਤੇ ਕੀ ਕਹਿਣਾ ਚਾਹੋਗੇ? ਮੁਰਦਾਬਾਦ, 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 ਮੁਰਦਾਬਾਦ।
ਭਗੌੜਾ MLA ਦਰ ਫਿਟੇ ਮੂੰਹ, ਭਗੌੜਾ MLA ਮੁਰਦਾਬਾਦ, ਭਗੌੜਾ MLA ਮੁਰਦਾਬਾਦ, ਭਗੌੜਾ MLA ਮੁਰਦਾਬਾਦ, ਭਗੌੜਾ MLA ਮੁਰਦਾਬਾਦ। ਬਸ ਕਰੋ, ਆ ਜਾਓ, ਆ ਜਾਓ। ਸੁਣੀ ਜਾਓ ਹੁਣ ਤੇਰੀ ਵੀ। ਉਹ ਇੱਧਰ ਆਓ ਭਾਰਤ। ਇੱਥੇ ਹੀ ਸਾਡਾ ਹੈ। ਮੈਂ ਮੈਂ ਜੀ ਸਕੂਲ ਦੀ ਹੀ ਗੱਲ ਹੈ ਜੀ, ਸਕੂਲ ਦੀ ਹੀ ਗੱਲ ਹੈ, ਸਕੂਲ ਦੀ ਹੀ ਗੱਲ ਹੈ, ਸਕੂਲ ਦੀ ਹੀ ਐਜੂਕੇਸ਼ਨ ਵਾਲਾ ਮੰਦਰ ਇਹਨੂੰ ਕਹਿੰਦੇ, ਐਜੂਕੇਸ਼ਨ ਦੀ ਤਾਂ ਗੱਲ ਨਹੀਂ ਸਾਰੀ। ਇਹ ਇਹ ਝੰਡਾ ਹੈ ਜੀ, ਝੰਡਾ ਸਾਡੇ ਲਈ ਸਤਿਕਾਰਯੋਗ ਹੈ। ਝੰਡਾ ਝੰਡੇ ਨਾਲ ਦਾ ਨਹੀਂ, ਚਲੋ ਬਾਹਰ ਆ ਜਾਓ। ਵੇਖੋ ਜੀ, ਆ ਜਿਹੜੇ ਲੋਕ ਖੜੇ ਹੋਏ ਨੇ, ਕਿਉਂ ਨਹੀਂ ਇਹਨਾਂ ਨੂੰ ਗੱਲ ਸੁਣਨ ਦੇਣਾ ਚਾਹੁੰਦੇ? ਫਿਰ ਤੁਸੀਂ ਐਸਐਚਓ ਸਾਹਿਬ, ਤੁਸੀਂ ਕਿਹਾ ਮੁਰਦਾਬਾਦ ਮੁਰਦਾਬਾਦ, ਅਸੀਂ ਕਿਹਾ ਤੁਹਾਡਾ ਸਤਿਕਾਰ ਕਰਦੇ ਆ, ਨਹੀਂ ਕਰਦੇ, ਪਰ ਇਹ ਨਹੀਂ ਹੈਗਾ ਗੱਲ ਹੀ ਨਾ ਸੁਣੋ। ਆਜੋ ਭਾਜੀ, ਗੱਲ ਕਰਾਉਣੇ ਤੁਹਾਡੀ। ਨਹੀਂ, ਗੱਲ ਆ ਇਹਨਾਂ ਨੂੰ ਵੀ ਤਾਂ ਪਤਾ ਲੱਗੇ ਨਾ ਕੀ ਗੱਲ MLA ਸਾਹਿਬ ਨਾਲ ਹੋਈ ਏ। MLA ਸਾਹਿਬ ਤੁਸੀਂ ਗੱਲ ਕਰਦੇ ਨੇ, ਨੌ ਲੱਖ ਰੁਪਇਆ ਮੈਂ ਤੁਹਾਨੂੰ ਹੁਣੇ ਲਿਆ ਦਿੰਦਾ, ਅਦਾਨੇ ਵਾਲੇ ਲਿਆ ਦੇਣਾ ਜਾ ਕੇ।
ਬੱਚਿਆਂ ਨੂੰ ਉੱਠਣ ਨਾ ਦੇ ਕਿਸੇ ਨੂੰ। ਉਹ ਹਾਲੇ ਪ੍ਰੋਗਰਾਮ ਹੈ, ਉੱਠਿਓ ਨਾ, ਬੈਠੋ ਰਹੋ। ਹੋਰ ਹੈਗਾ। ਓਏ ਬੈਠੋ, ਜਾਣਾ ਨਹੀਂ ਕਿਸੇ ਨੇ।
ਆ ਫੜੀ ਕਾਪੀ, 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 ਕਾਪੀ ਫੜੀ। ਆ ਕਾਪੀ ਫੜੀ ਵੀਰੇ, ਆ ਕਾਪੀ ਫੜੀ।
ਤੇ ਗ੍ਰਾਮ ਪੰਚਾਇਤ ਮਹਿਮਾ ਅਤੇ ਆਏ ਹੋਏ ਸਾਰੇ ਪਤਵੰਤੇ ਸੱਜਣਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ ਹੋ।
ਇੱਕ ਮਿੰਟ, ਆਹ ਮਾੜਾ ਬੰਦ ਕਰਾਵੀਂ ਯਾਰ, ਉਹਨੂੰ ਕੀ ਆਵਾਜ਼ ਨਹੀਂ ਸਮਝ ਆਉਂਦੀ।
ਤਾਂ ਉਸ ਦੇ ਨਾਲ ਹੀ ਵਿਸ਼ੇਸ਼ ਤੌਰ ਤੇ ਧੰਨਵਾਦ ਸਾਡੇ ਚੇਅਰਮੈਨ ਗੁਰਸੇਵਕ ਸਿੰਘ ਜੀ, ਜਿਨ੍ਹਾਂ ਨੂੰ ਜਦੋਂ ਵੀ ਅਸੀਂ ਯਾਦ ਕਰੀਏ ਤਾਂ ਇਹ ਉਸੇ ਵੇਲੇ ਸਾਡੇ ਕੋਲ ਪਹੁੰਚਦੇ ਨੇ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ।
ਉਹ ਇਹਨੂੰ ਕਹ ਮਾੜਾ ਆਵਾਜ਼ ਬੰਦ ਕਰੀ ਯਾਰ। ਜਾਂ ਉਹਨਾਂ ਕੀ ਬੰਦ ਕਰੀ। ਮੈਂ ਤੁਹਾਡੇ ਨਾਲ ਕੋਈ ਐਸੀ ਗੱਲ ਨਹੀਂ ਜਿਹੜੀ ਸਕੂਲ ਦੀ ਮਰਿਆਦਾ ਬਣ।
Thank you ਜੀ ਸਰ।
ਸਾਨੂੰ ਚੌਥੀ ਪੀੜ੍ਹੀ ਹੋ ਗਈ ਇਸੇ ਸਕੂਲ 'ਚ ਹੀ ਪੜ੍ਹਦੇ ਪਏ ਆ ਜੀ, ਇਹ ਤੁਹਾਡੇ ਤੋਂ ਪੜ੍ਹਿਆ ਨਹੀਂ ਜਾਣਾ। ਮੈਂ ਮੈਂ ਤਾਂ ਤੁਹਾਨੂੰ ਗੱਲ ਇਹ ਤੁਸੀਂ ਐਜੂਕੇਸ਼ਨ ਵਾਸਤੇ ਗੱਲ ਕਰਨ ਆਏ ਨਾ। ਐਜੂਕੇਸ਼ਨ ਪਾਲਿਸੀ ਦੋ ਹਜ਼ਾਰ ਵੀਹ ਤੁਸੀਂ ਅਪਣਾਈ ਹੈ ਪੰਜਾਬ ਸਰਕਾਰ ਨੇ। ਐਜੂਕੇਸ਼ਨ ਪਾਲਿਸੀ ਦੋ ਹਜ਼ਾਰ ਵੀਹ ਪੰਜਾਬ ਨੂੰ ਛੱਡ ਕੇ ਕਿਸੇ ਸਟੇਟ ਨੇ ਨਹੀਂ ਅਪਣਾਈ। ਕਿਹੜਾ ਕਾਹਦਾ ਕਬਜ਼ਾ? ਨਹੀਂ, ਮੈਂ ਐਜੂਕੇਸ਼ਨ ਦੀ ਗੱਲ ਕਰਦਾ, ਤੁਸੀਂ ਗਲੀ ਦੇ ਕਬਜ਼ੇ ਦੀ ਗੱਲ ਕਰਦੇ ਪਏ।
ਗਲੀ ਤੇ ਕਬਜ਼ਾ ਕੀਤਾ ਜੀ, ਮੇਰੀ ਗਲੀ ਰੋਕੀ ਬੈਠਾ ਹਰਨੇਕ ਸਿੰਘ ਹੈਗਾ, ਮੇਰਾ ਭਰਾ ਏ।
ਇੱਥੇ ਐ ਕਰੋ, ਆਪਦੀ ਪੁਲਿਸ ਭੇਜੋ, ਜਿਹਨੇ ਕੀਤਾ ਛਡਾ ਲਓ, ਗਲੀ ਦੇ ਕਬਜ਼ੇ ਦੀ ਗੱਲ ਬਾਅਦ।
ਗਲੀ ਮੇਰੀ ਰੋਕੀ ਏ, ਰਾਹ ਮੇਰਾ ਬੰਦ ਕੀਤਾ ਇਹਨੇ।
ਨਹੀਂ ਨਹੀਂ, ਤੁਸੀਂ ਸੁਣਨਾ ਹੀ ਨਹੀਂ ਚਾਹੁੰਦੇ,
ਰਾਹ ਵੀ ਬੰਦ ਕੀਤਾ, ਗਲੀ ਵੀ ਰੋਕੀ ਏ, ਨਹੀਂ ਰੋਕੀ ਦੱਸ ਦੇ, ਜਵਾਬ ਦੇ ਦੇਵੇ।
ਮੈਂ ਤੁਹਾਨੂੰ ਕਹਿ ਰਿਹਾ ਨਸ਼ੇ ਦੀ ਗੱਲ ਏ।
ਤੁਹਾਡੇ ਕੋਲ ਦੁਕਾਨ ਦਾ ਇੱਕ ਕਬਜ਼ਾ, ਉੱਤੇ ਕੀ ਕਹਿਣਾ ਚਾਹੋਗੇ?
MLA ਸਰਾਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ।
ਚਾਹ ਕਾਫੀ ਤੋਂ ਬਿਨਾਂ ਰਹਿਣ ਲਈ ਤਾਂ ਪਲੀਜ਼ ਚਾਹ ਤੇ ਕਾਫੀ ਖਾ ਕੇ ਜਾਣਾ ਜੀ ਨਾਲ।